ਖਬਰ ਬਾਲੀਵੁੱਡ ਅਦਾਕਾਰਾ ਅਤੇ ਮਾਡਲ ਸ਼ਹਿਨਾਜ਼ ਗਿੱਲ ਦੇ ਨਾਲ ਜੁੜੀ ਹੋਈ ਹੈ। ਸ਼ਹਿਨਾਜ਼ ਗਿੱਲ ਦੇ ਪਿਤਾ ਸੰਤੋਖ ਸਿੰਘ ਸੁੱਖ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਸੰਤੋਖ ਸਿੰਘ ਸੁੱਖ ਦੁਬਾਰਾ ਸੁਰਖੀਆਂ ਬਟੋਰਦੇ ਨਜ਼ਰ ਆ ਰਹੇ ਆ, ਪਰ ਇਸ ਵਾਰ ਉਹਨਾਂ ਦੇ ਹਾਲਾਤ ਜਿਹੜੇ ਨੇ ਉਹ ਤਣਾਅਪੂਰਵਕ ਨੇ। ਫਿਲਹਾਲ ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਮੁਤਾਬਕ ਸੰਤੋਖ ਸਿੰਘ ਸੁੱਖ ਨੂੰ ਇੱਕ WhatsApp ਕਾਲ ਆਉਂਦੀ ਹੈ ਔਰ ਉਹ WhatsApp ਕਾਲ ਪਾਕਿਸਤਾਨ ਦੇ ਨੰਬਰ ਤੋਂ ਕੀਤੀ ਦੱਸੀ ਗਈ ਹੈ। WhatsApp ਕਾਲ ਦੇ ਵਿੱਚ ਸੰਤੋਖ ਸਿੰਘ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ, ਰੰਗਦਾਰੀ ਮੰਗੀ ਗਈ ਹੈ, ਪੰਜਾਹ ਲੱਖ ਰੁਪਏ ਦੀ ਰੰਗਦਾਰੀ ਮੰਗੀ ਗਈ ਹੈ ਔਰ ਨਾਲ ਦੀ ਨਾਲ ਇਹ ਕਿਹਾ ਗਿਆ ਹੈ ਜੇ ਪੰਜਾਹ ਲੱਖ ਰੁਪਏ ਨਹੀਂ ਦਿੱਤੇ ਤਾਂ ਜਾਨੋਂ ਮਾਰ ਦਿੱਤਾ ਜਾਵੇਗਾ। ਫਿਲਹਾਲ ਇਹਨਾਂ ਧਮਕੀਆਂ ਤੋਂ ਸੰਤੋਖ ਸਿੰਘ ਸੁੱਖ ਜਿਹੜੇ ਨੇ ਉਹ ਘਬਰਾਏ ਹੋਏ ਨੇ। ਜ਼ਰੂਰ ਇਸ ਮਾਮਲੇ ਨੂੰ ਲੈ ਕੇ ਪ੍ਰਸ਼ਾਸਨ ਦੇ ਅੱਗੇ ਅਪੀਲ ਕੀਤੀ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ, ਪਰ ਇਹਨਾਂ ਮਸਲਿਆਂ ਨੂੰ ਲੈ ਕੇ ਸੰਤੋਖ ਸਿੰਘ ਸੁੱਖ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਸ਼ਹਿਨਾਜ਼ ਗਿੱਲ ਦੇ ਪਿਤਾ ਦਰਅਸਲ ਇਸ ਤੋਂ ਪਹਿਲਾਂ ਵੀ ਵਿਵਾਦਾਂ ਦੇ ਵਿੱਚ ਫਸ ਚੁੱਕੇ ਨੇ, ਪਹਿਲਾਂ ਵੀ ਰੇਪ ਚਾਰਜੇਸ ਸ਼ਹਿਨਾਜ਼ ਗਿੱਲ ਦੇ ਪਿਤਾ ਦੇ ਉੱਤੇ ਲੱਗ ਚੁੱਕੇ ਨੇ ਔਰ ਉਸ ਤੋਂ ਬਾਅਦ ਦੁਬਾਰਾ ਇਸੇ ਤਰ੍ਹਾਂ ਦੇ ਹਾਲਾਤ, ਕ੍ਰਿਮੀਨਲ ਬੇਸਡ ਹਾਲਾਤ ਬਣਦੇ ਨਜ਼ਰ ਆ ਰਹੇ, ਜਦੋਂ ਸ਼ਹਿਨਾਜ਼ ਗਿੱਲ ਦੇ ਪਿਤਾ ਸੰਤੋਖ ਸਿੰਘ ਸੁੱਖ ਨੂੰ ਜਾਨੋਂ ਮਾਰਨ ਦੀ ਧਮਕੀ ਦੇ ਦਿੱਤੀ ਗਈ ਹੈ। ਜਾਣਕਾਰੀ ਮੁਤਾਬਕ ਪੰਜਾਹ ਲੱਖ ਰੁਪਏ ਤਾਂ ਮੰਗੇ ਗਏ ਆ, ਪਰ ਇਸ ਦੇ ਨਾਲ ਨਾਲ ਇੱਕ ਗੱਲ ਹੋਰ ਸਾਹਮਣੇ ਆਈ ਹੈ, ਮਾਈਨਿੰਗ ਦੇ ਵਿੱਚ ਦਖਲਅੰਦਾਜ਼ੀ ਨਾ ਕਰਨ ਦੀ ਗੱਲ ਕੀਤੀ ਗਈ ਹੈ। ਸੰਤੋਖ ਸਿੰਘ ਸੁੱਖ ਨੂੰ ਮਾਈਨਿੰਗ ਦੇ ਵਿੱਚ ਦਖਲਅੰਦਾਜ਼ੀ ਨਾ ਕਰਨ ਦੀ ਮੰਗ ਕੀਤੀ ਗਈ ਹੈ। ਇਹ ਹੁਕਮ ਜਿਹੜਾ ਹੈ ਫੋਨ ਦੇ ਉੱਤੇ ਸੁਣਾ ਦਿੱਤਾ ਗਿਆ ਅਣਪਛਾਤੇ ਵਿਅਕਤੀ ਦੇ ਵੱਲੋਂ। ਅਣਪਛਾਤਾ ਵਿਅਕਤੀ ਫੋਨ ਕਰਦਾ ਆ, ਫੋਨ ਕਰਕੇ ਪਹਿਲਾਂ ਰੰਗਦਾਰੀ ਮੰਗਦਾ ਆ ਪੰਜਾਹ ਲੱਖ ਰੁਪਏ ਦੀ, ਨਹੀਂ ਤਾਂ ਜਾਨੋਂ ਮਾਰਨ ਦੀ ਧਮਕੀ ਦਿੰਦਾ ਔਰ ਨਾਲ ਦੀ ਨਾਲ ਇੱਕ ਇਹੋ ਜਿਹੀ ਗੱਲ ਕਰ ਜਾਂਦਾ ਜਿਸ ਨੇ ਵਿਵਾਦ ਖੜਾ ਕਰ ਦਿੱਤਾ ਹੈ। ਰੰਗਦਾਰੀ ਮੰਗੀ ਗਈ, ਸਮਝਿਆ ਜਾ ਸਕਦਾ ਹੈ ਕਿ ਕਿਸੇ ਗੈਂਗਸਟਰ ਨੇ ਫੋਨ ਕਰਵਾਇਆ ਜਾਂ ਕੀ, ਜਾਂ ਫਿਰ ਸੱਚੀ ਸ਼ਹਿਨਾਜ਼ ਗਿੱਲ ਦੇ ਪਿਤਾ ਦੀ ਜਾਨ ਨੂੰ ਖਤਰਾ ਹੈ। ਪਰ ਉਸ ਤੋਂ ਬਾਅਦ ਅਚਾਨਕ ਇੱਕ ਇਹੋ ਜਿਹੀ ਗੱਲ ਕਰ ਲੈਣਾ, ਪੰਜਾਬ ਦੇ ਅੰਦਰ ਹੁੰਦੀ ਮਾਈਨਿੰਗ ਦੇ ਨਾਲ ਤਾਲੁਕ ਰੱਖਣ ਵਾਲੀ ਗੱਲ ਸਾਹਮਣੇ ਆਵੇ ਤੇ ਆਪਣੇ ਆਪ ਦੇ ਵਿੱਚ ਸਵਾਲ ਖੜੇ ਹੁੰਦੇ ਨੇ ਕਿ ਪਾਕਿਸਤਾਨ ਦੇ ਵਿੱਚ ਜੇ ਕੋਈ ਬੈਠਾ ਆ, ਜੇ ਕੋਈ ਰੰਗਦਾਰੀ ਮੰਗ ਰਿਹਾ, ਤੇ ਉਸ ਨੂੰ ਪੰਜਾਬ ਦੇ ਅੰਦਰ ਹੋ ਰਹੀ ਮਾਈਨਿੰਗ ਦੇ ਨਾਲ ਕੀ ਮਤਲਬ ਹੈ? ਪੰਜਾਬ ਅੰਦਰ ਜੋ ਮਾਈਨਿੰਗ ਚੱਲ ਰਹੀ ਹੈ ਉਸ ਦਾ ਪਾਕਿਸਤਾਨ ਦੇ ਨਾਲ ਕੀ ਲੈਣਾ ਦੇਣਾ ਹੈ? ਜਾਂ ਫਿਰ ਇਹ ਸਮਝ ਲਿਆ ਜਾਵੇ ਕਿ ਮਾਈਨਿੰਗ ਮਾਫੀਆ ਜਿਹੜੇ ਪੰਜਾਬ ਦੇ ਵਿੱਚ ਡੀਲ ਕਰ ਰਹੇ ਨੇ ਉਹਨਾਂ ਦੇ ਸਿੱਧੇ ਲਿੰਕਸ ਪਾਕਿਸਤਾਨ ਨਾਲ ਜੁੜੇ ਹੋਏ ਨੇ, ਜਾਂ ਫਿਰ ਸੰਤੋਖ ਸਿੰਘ ਸੁੱਖ ਦੇ ਕੋਲੋਂ ਰੰਗਦਾਰੀ ਨਹੀਂ ਅਸਲ 'ਚ ਮੰਗਣੀ ਸੀ, ਅਸਲ ਦੇ ਵਿੱਚ ਮਾਈਨਿੰਗ ਦੇ ਵਿੱਚ ਦਖਲਅੰਦਾਜ਼ੀ ਤੋਂ ਪਰੇ ਰਹਿਣ ਦੇ ਲਈ ਧਮਕੀ ਦੇਣੀ ਸੀ। ਖੈਰ, ਆਪਣੇ ਆਪ ਦੇ ਵਿੱਚ ਬਹੁਤ ਸਾਰੇ ਸਵਾਲ ਜਿਹੜੇ ਨੇ ਉਮੜਦੇ ਪਏ ਨੇ, ਪਰ ਸੰਤੋਖ ਸਿੰਘ ਸੁੱਖ ਨੂੰ ਜਿਹੜੀ ਹੈ ਉਹ ਇੱਕ ਕਾਲ ਜ਼ਰੀਏ ਧਮਕੀ ਜ਼ਰੂਰ ਦਿੱਤੀ ਗਈ ਹੈ ਔਰ ਕਿਹਾ ਗਿਆ ਹੈ ਕਿ ਮਾਈਨਿੰਗ ਤੋਂ ਦੂਰ ਰਿਹਾ ਜਾਵੇ ਔਰ ਦੂਜੀ ਗੱਲ ਪੰਜਾਹ ਲੱਖ ਰੁਪਏ ਦਿੱਤੇ ਜਾਣ, ਨਹੀਂ ਤਾਂ ਫੇਰ ਉਸ ਨੂੰ ਜਾਨੋਂ ਮਾਰ ਦਿੱਤਾ ਜਾਵੇਗਾ। ਇਹ ਹੁਣ ਰੰਗਦਾਰੀ ਦਾ ਮਾਮਲਾ ਹੈ ਜਾਂ ਫਿਰ ਇੱਕ ਧਮਕੀ ਦਿੱਤੀ ਗਈ ਹੈ, ਇਹ ਵੇਖਣ ਦੀ ਗੱਲ ਹੈ। ਔਰ ਧਮਕੀ ਦਿੱਤੀ ਕਿਸ ਨੇ ਹੈ, ਕਿਹਦੇ ਕਹਿਣ ਤੇ ਦਿੱਤੀ ਗਈ ਹੈ? ਕਿਉਂਕਿ ਜੇ ਪੰਜਾਬ ਦੀ ਮਾਈਨਿੰਗ ਦੀ ਗੱਲ ਕਰੀਏ ਤਾਂ ਕੋਈ ਵਿਅਕਤੀ ਜਿਹੜਾ ਧਮਕੀ ਦੇਣ ਵਾਲਾ ਹੋਏਗਾ ਉਹ ਪੰਜਾਬ ਦੇ ਵਿੱਚ ਹੀ ਤਾਲੁਕ ਰੱਖਦਾ ਹੋਵੇਗਾ, ਉਸ ਦਾ ਪਾਕਿਸਤਾਨ ਦੇ ਨਾਲ ਕੋਈ ਤਾਲੁਕ ਰੱਖਣ ਦਾ ਕੋਈ ਮਤਲਬ ਬਣਦਾ ਨਹੀਂ।
ਤਾਂ ਫਿਰ ਪਾਕਿਸਤਾਨ ਦੇ ਨੰਬਰ ਤੋਂ ਕਿਸ ਤਰ੍ਹਾਂ ਧਮਕੀ ਮਿਲਦੀ ਹੈ ਔਰ ਖਾਸ ਕਰਕੇ ਮਾਈਨਿੰਗ ਦੀ ਹੀ ਗੱਲ ਕਿਉਂ ਕੀਤੀ ਜਾਂਦੀ ਹੈ? ਖੈਰ, ਇਹਨਾਂ ਮਸਲਿਆਂ ਨੂੰ ਪ੍ਰਸ਼ਾਸਨ ਦੇ ਉੱਤੇ ਸੌਂਪਿਆ ਗਿਆ ਹੈ, ਪ੍ਰਸ਼ਾਸਨ ਨੂੰ ਸੌਂਪਿਆ ਗਿਆ ਔਰ ਇਹਨਾਂ ਨੂੰ ਸੁਲਝਾਉਣ ਦੇ ਵਾਸਤੇ ਉਡੀਕ ਕੀਤੀ ਜਾ ਰਹੀ ਹੈ ਕਿ ਕਦੋਂ ਪ੍ਰਸ਼ਾਸਨ ਇਸ ਸੰਬੰਧੀ ਕਾਰਵਾਈ ਕਰੇ। ਇਹਨਾਂ ਮਸਲਿਆਂ ਨੂੰ ਲੈ ਕੇ ਸੰਤੋਖ ਸਿੰਘ ਸੁੱਖ ਹੋਰ ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਇਹ ਇੱਕ ਕਾਲ ਆਉਂਦੀ ਹੈ ਜੀ, ਫੋਨ ਕਾਲ WhatsApp ਤੇ, ਜਿਹੜਾ ਕਿ ਇਟਲੀ ਦਾ ਨੰਬਰ ਸ਼ੋਅ ਹੋ ਰਿਹਾ। ਉਹਨੇ ਦੱਸਿਆ ਕਿ ਮੈਂ ਪਾਕਿਸਤਾਨ ਤੋਂ ਬੋਲਦਾ ਤੇ ਉਹਨੇ ਆਪਣਾ ਨਾਂ ਦੱਸਿਆ, ਮੈਂ ਬਾਲਾ ਕਰਕੇ ਕੁਝ ਦੱਸਿਆ ਉਹਨੇ ਆਪਣਾ ਨਾਂ। ਤੇ ਉਸਨੇ ਕਿਹਾ ਕਿ ਪਹਿਲਾਂ ਤਾਂ ਚਲੋ ਇੱਕ ਮਾਈਨਿੰਗ ਦੀ ਗੱਲਬਾਤ ਕਰਦਾ ਰਿਹਾ ਕਿ ਤੁਸੀਂ ਮਾਈਨਿੰਗ ਦੇ ਵਿੱਚ ਜਿਹੜਾ ਮਾਈਨਿੰਗ ਰੋਕਦੇ ਹੋ। ਪਹਿਲੀ ਗੱਲ ਤਾਂ ਸੋਚਣ ਵਾਲੀ ਹੈ ਕਿ ਜੇ ਉਹ ਪਾਕਿਸਤਾਨ ਤੋਂ ਬੋਲਦਾ, ਉਹਨੂੰ ਮਾਈਨਿੰਗ ਤੋਂ ਕੀ ਲੈਣਾ। ਇਹ ਕੁਝ ਪਿਛਲੇ ਸਮੇਂ ਤੋਂ ਅਸੀਂ ਇੱਧਰ ਸਾਡੇ ਲਾਗੇ ਲਾਗੇ ਨਾ ਕੋਈ ਮਾਈਨਿੰਗ ਹੁੰਦੀ ਸੀ, ਉੱਥੇ ਕੀ ਕਿ ਸੱਤਰ ਅੱਸੀ ਅੱਸੀ ਫੁੱਟ ਦੇ ਮਾਈਨਿੰਗ ਵਾਲਿਆਂ ਨੇ ਟੋਏ ਪਾਤੇ ਸੀ। ਉਹ ਅਸੀਂ ਉਦੋਂ ਪੈਰਵਾਈ ਕੀਤੀ ਸੀ ਉਹਨਾਂ ਨੂੰ ਬੰਦ ਕਰਵਾਉਣ ਤੇ, ਕਾਫੀ ਮੀਡੀਆ ਦੇ ਵਿੱਚ ਵੀ ਮੈਂ ਐਕਟਿਵ ਰਿਹਾ ਸੀ ਇਸ ਮਸਲੇ ਨੂੰ ਲੈ ਕੇ। ਉਹਨੇ ਮਾਈਨਿੰਗ ਦੀ ਗੱਲ ਕੀਤੀ, ਫਿਰ ਉਸਨੇ ਕਿਹਾ ਕਿ ਪੰਜਾਹ ਲੱਖ ਰੁਪਈਆ, ਸਾਨੂੰ ਪਤਾ ਕਿ ਤੁਹਾਡੀ ਕੁੜੀ ਕੋਲ ਬਹੁਤ ਪੈਸਾ ਵਾ, ਸਾਨੂੰ ਪੰਜਾਹ ਲੱਖ ਰੁਪਈਆ ਦਿਓ, ਨਹੀਂ ਤੇ ਪਹਿਲਾਂ ਤੁਹਾਡੀ ਬੇਟੀ ਨੂੰ ਮਾਰਾਂਗੇ ਤੇ ਫਿਰ ਤੁਹਾਨੂੰ ਮਾਰਾਂਗੇ। ਇੱਕ ਉਹਨੇ ਹਿੰਦੂ ਲੀਡਰ ਸੂਰੀ ਦਾ ਜ਼ਿਕਰ ਕੀਤਾ, ਉਹਨੇ ਕਿਹਾ ਕਿ ਜਿੱਦਾਂ ਅਸੀਂ ਉਸ ਨੂੰ ਮਾਰਿਆ ਸੀ ਉਸੇ ਤਰ੍ਹਾਂ ਹੀ ਅਸੀਂ ਤੈਨੂੰ ਮਾਰਾਂਗੇ।
Subscribe to One India channel and never miss an update.